ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਦੋਸਤੋ। ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦੇ ਗਰਮੀਆਂ ਦੇ ਖਾਸ ਲੱਡੂ। ਬਣਾਉਣੇ ਬਹੁਤ ਹੀ ਆਸਾਨ ਹੈ ਤੇ ਬਹੁਤ ਘੱਟ ਘਿਓ ਦੇ ਵਿੱਚ ਬਣਾਉਣ ਲੱਗੇ ਆ ਇਹਨਾਂ ਨੂੰ। ਸਭ ਤੋਂ ਪਹਿਲਾਂ ਮੈਂ ਇੱਕ ਚਮਚ ਦੇਸੀ ਘਿਓ ਕੜਾਹੀ 'ਚ ਪਾ ਦਿੱਤਾ। ਘਿਓ ਗਰਮ ਹੋਣ ਤੇ ਇਹਦੇ ਵਿੱਚ ਪਾ ਦਿੱਤਾ ਜੀ ਇੱਕ ਕੌਲੀ ਕਣਕ ਦਾ ਆਟਾ, ਜਿਸ ਆਟੇ ਦੇ ਨਾਲ ਅਸੀਂ ਰੋਟੀ ਬਣਾਉਂਦੇ ਆ ਉਹੀ ਆਟਾ। ਤੇ ਸਲੋ ਫਲੇਮ ਦੇ ਉੱਪਰ ਆਪਾਂ ਇਸ ਆਟੇ ਨੂੰ ਭੁੰਨ ਲਵਾਂਗੇ। ਜਦੋਂ ਆਟੇ ਨੂੰ ਭੁੰਨਦੇ ਹੋਏ 5 ਮਿੰਟ ਹੋ ਗਏ ਨਾ, ਤਾਂ ਆਪਾਂ ਇਹਦੇ 'ਚ ਇੱਕ ਚਮਚ ਦੇਸੀ ਘਿਓ ਦਾ ਹੋਰ ਐਡ ਕਰ ਦਿਆਂਗੇ। ਵੈਸੇ ਤਾਂ ਤੁਸੀਂ ਇਸ ਆਟੇ ਨੂੰ ਬਿਨਾਂ ਘਿਓ ਤੋਂ ਵੀ ਭੁੰਨ ਸਕਦੇ ਹੋ, ਪਰ ਕੀ ਹੁੰਦਾ ਹੈ ਕਿ ਜਦੋਂ ਆਪਾਂ ਇਹਦੇ 'ਚ ਦੇਸੀ ਘਿਓ ਐਡ ਕਰ ਦਿੰਦੇ ਆ ਨਾ, ਤਾਂ ਇਹਦੇ 'ਚ ਜਿਹੜਾ ਲੱਡੂਆਂ ਦਾ ਫਲੇਵਰ ਹੈ ਉਹ ਬਹੁਤ ਵਧੀਆ ਹੋ ਜਾਂਦਾ। ਫਿਰ ਮੈਂ ਇੱਕ ਚਮਚ ਹੋਰ ਐਡ ਕੀਤਾ ਘਿਓ ਦਾ। ਟੋਟਲ 3 ਚਮਚ ਘਿਓ ਦੇ ਆਪਾਂ ਕਣਕ ਦੇ ਆਟੇ ਦੇ ਵਿੱਚ ਪਾ ਦਿੱਤੇ ਆ। ਤੇ ਹੁਣ ਆਪਾਂ ਇਹਦਾ ਪਛਾਣ ਕਿਵੇਂ ਕਰੀਏ ਕਿ ਆਟਾ ਸਾਡਾ ਬਿਲਕੁਲ ਭੁੰਨਿਆ ਗਿਆ? ਕਿਉਂਕਿ ਹੁਣ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਆ, ਪਰ ਇਹਦਾ ਕਲਰ ਜਿਹੜਾ ਏ, ਜਦੋਂ ਜਿਸ ਤਰ੍ਹਾਂ ਦਾ ਦੇਗ ਦਾ ਕਲਰ ਹੁੰਦਾ ਨਾ, ਉਸ ਤਰ੍ਹਾਂ ਦਾ ਜਦੋਂ ਆਟੇ ਦਾ ਕਲਰ ਹੋ ਜਾਵੇ, ਸਮਝ ਲਓ ਤੁਹਾਡਾ ਆਟਾ ਭੁੰਨਿਆ ਗਿਆ। ਖੁਸ਼ਬੂ ਤਾਂ ਇਹਦੀ ਆਉਣੀ ਪਹਿਲਾਂ ਹੀ ਸਟਾਰਟ ਹੋ ਜਾਂਦੀ ਹੈ। ਕਈ ਵਾਰੀ ਅਸੀਂ ਪਹਿਲਾਂ ਭੁਲੇਖੇ ਦੇ ਵਿੱਚ ਬੰਦ ਕਰ ਦਿੰਦੇ ਹਾਂ ਤੇ ਆਟਾ ਸਾਡਾ ਕੱਚਾ ਰਹਿ ਜਾਂਦਾ। ਫਿਰ ਗੈਸ ਨੂੰ ਬੰਦ ਕਰਨ ਦੇ ਬਾਅਦ ਵੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ 2-3 ਮਿੰਟ, ਕਿਉਂਕਿ ਕੜਾਹੀ ਥੱਲਿਓਂ ਗਰਮ ਹੁੰਦੀ, ਨਹੀਂ ਤਾਂ ਆਟਾ ਸੜ ਜਾਏਗਾ। ਇੱਕ ਕੌਲੀ ਕਣਕ ਦਾ ਆਟਾ ਸੀ, ਅੱਧੀ ਕੌਲੀ ਮੈਂ ਸ਼ੱਕਰ ਦੀ ਲਈ ਹੈ। ਥੋੜ੍ਹਾ ਜਿਹਾ ਪਾਣੀ ਐਡ ਕਰਕੇ ਸ਼ੱਕਰ ਨੂੰ ਕਰ ਲਾਂਗੇ ਮੈਲਟ। ਤੁਸੀਂ ਸ਼ੱਕਰ ਦੀ ਜਗ੍ਹਾ ਖੰਡ ਜਾਂ ਗੁੜ ਦੀ ਵਰਤੋਂ ਵੀ ਕਰ ਸਕਦੇ ਹੋ। ਜਿਹੜਾ ਆਟਾ ਭੁੰਨ ਕੇ ਰੱਖਿਆ ਸੀ, ਇਹ 'ਚ ਥੋੜ੍ਹੀਆਂ ਜਿਹੀਆਂ ਤਿੰਨ ਚਾਰ ਇਲਾਇਚੀਆਂ ਕੁੱਟ ਕੇ ਉਹਦਾ ਪਾਊਡਰ ਬਣਾ ਕੇ ਉਹ ਐਡ ਕਰ ਦਿੱਤਾ। ਥੋੜ੍ਹੇ ਜਿਹੇ ਬਦਾਮ ਜਿਹੜੇ ਆ ਕੱਟ ਕੇ ਐਡ ਕਰ ਦਿੱਤੇ। ਮੈਂ ਇਕੱਲੇ ਬਦਾਮ ਪਾਏ ਆ, ਤੁਸੀਂ ਹੋਰ ਡਰਾਈ ਫਰੂਟਸ ਆਪਣੇ ਮਨਪਸੰਦ ਦੇ ਐਡ ਕਰ ਸਕਦੇ ਹੋ। ਅੱਧੀ ਕੌਲੀ ਇਹਦੇ 'ਚ ਨਾਰੀਅਲ ਦਾ ਬੁਰਾਦਾ ਪਾ ਦਿੱਤਾ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਵਾ। ਤੇ ਇਧਰੋਂ ਸਾਡੀ ਸ਼ੱਕਰ ਜਿਹੜੀ ਆ ਉਹ ਵੀ ਮੈਲਟ ਹੋ ਚੁੱਕੀ ਆ। ਜਦੋਂ ਇਹਦੇ 'ਚ ਇਸ ਤਰ੍ਹਾਂ ਇੱਕ ਬੋਇਲ ਆ ਗਿਆ, ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ। ਕੋਈ ਚਾਸ਼ਨੀ ਨਹੀਂ ਬਣਾਉਣੀ, ਕੋਈ ਕੁਛ ਨਹੀਂ ਕਰਨਾਗਾ। ਤੇ ਇਹ ਜਿਹੜਾ ਮਿਕਸਚਰ ਡਰਾਈ ਫਰੂਟਸ ਅਸੀਂ ਪਾਏ ਸੀ ਆਟੇ ਦੇ ਵਿੱਚ, ਇਹਨਾਂ ਨੂੰ ਪਹਿਲਾਂ ਆਪਾਂ ਮਿਕਸ ਕਰ ਲੈਂਦੇ ਹਾਂ। ਫਿਰ ਆਪਾਂ ਇਹਦੇ ਵਿੱਚ ਸ਼ੱਕਰ ਨੂੰ ਛਾਣ ਕੇ ਐਡ ਕਰ ਦਿਆਂਗੇ। ਸ਼ੱਕਰ ਹੋਵੇ ਜਾਂ ਗੁੜ, ਕਈ ਵਾਰੀ ਇਹਨਾਂ ਦੇ ਵਿੱਚ ਨਾ ਛੋਟੇ-ਮੋਟੇ ਡੱਕੇ ਜਿਹੇ ਹੁੰਦੇ ਆ, ਇਸ ਤਰ੍ਹਾਂ ਕੋਈ ਵੀ ਪਾਰਟੀਕਲਸ ਹੋਣਗੇ ਤਾਂ ਉਹ ਇਹਦੇ ਵਿੱਚੋਂ ਨਿਕਲ ਜਾਣਗੇ। ਫਿਰ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਸ ਸਟੇਜ ਦੇ ਉੱਪਰ ਜੇ ਤੁਹਾਨੂੰ ਲੱਗੇ ਕਿ ਤੁਹਾਡਾ ਜਿਹੜਾ ਮਿਕਸਚਰ ਆ ਉਹ ਹਜੇ ਵੀ ਡਰਾਈ ਰਹਿ ਗਿਆ ਵਾ, ਤਾਂ ਤੁਸੀਂ ਇਸ ਦੇ ਵਿੱਚ ਦੇਸੀ ਘਿਓ ਨੂੰ ਮੈਲਟ ਕਰਕੇ 1-2 ਚਮਚ ਐਡ ਕਰੋਗੇ ਤਾਂ ਤੁਹਾਡਾ ਜਿਹੜਾ ਮਿਕਸਚਰ ਆ ਉਹ ਬਿਲਕੁਲ ਸੈੱਟ ਹੋ ਜਾਏਗਾ। ਘਬਰਾਉਣਾ ਤੁਸੀਂ ਬਿਲਕੁਲ ਨਹੀਂ। ਕਈ ਵਾਰੀ ਕੀ ਹੁੰਦਾ ਹੈ ਕਿ ਪਹਿਲੀ ਵਾਰ ਪਤਾ ਨਹੀਂ ਲੱਗਦਾ ਕਿ ਕਿੰਨਾ ਕੁ ਚੀਜ਼ਾਂ ਦਾ ਐਸਟੀਮੇਟ ਲਈਏ, ਤਾਂ ਤੁਹਾਨੂੰ ਜੇਕਰ ਇੱਥੇ ਮਿਕਸਚਰ ਡਰਾਈ ਰਹਿ ਜਾਵੇ ਤਾਂ ਇਹਦੇ 'ਚ ਤੁਸੀਂ ਘਿਓ ਨੂੰ ਮੈਲਟ ਕਰਕੇ ਐਡ ਕਰ ਲੈਣਾ ਵਾ। ਤੇ ਫਿਰ ਕਿਉਂਕਿ ਹਜੇ ਇਹ ਕਾਫੀ ਗਰਮ ਆ, ਥੋੜ੍ਹਾ ਜਿਹਾ ਇਹ ਜਦੋਂ ਠੰਡਾ ਹੋ ਗਿਆ ਇੰਨਾ ਕੁ ਠੰਡਾ ਹੋ ਗਿਆ ਕਿ ਇਹਨੂੰ ਅਸੀਂ ਆਸਾਨੀ ਨਾਲ ਹੱਥ ਵਿੱਚ ਇਸ ਤਰ੍ਹਾਂ ਲੈ ਕੇ ਇਹਦੇ ਲੱਡੂ ਬਣਾ ਸਕੀਏ, ਤਾਂ ਤੁਸੀਂ ਇਹਦੇ ਲੱਡੂ ਜਿਹੜੇ ਆ ਉਹ ਬਣਾ ਲੈਣੇ ਆ। ਤੁਸੀਂ ਦੇਖੋ, ਬਹੁਤ ਹੀ ਮਜ਼ੇਦਾਰ ਜੇ, ਟੇਸਟੀ ਜੇ ਲੱਡੂ ਜਿਹੜੇ ਆ ਉਹ ਬਣ ਰਹੇ ਆ ਤੇ ਦੇਖਣ ਤੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਹੋਵੇਗਾ, ਇਹਦਾ ਕਲਰ ਦੇਖ ਕੇ ਹੀ ਪਤਾ ਲੱਗ ਜਾਂਦਾ ਹੈ ਕਿ ਲੱਡੂ ਜਿਹੜੇ ਆ ਉਹ ਕਿੰਨੇ ਟੇਸਟੀ ਬਣੇ ਹੋਣਗੇ। ਤੇ ਇਸ ਤਰ੍ਹਾਂ ਨਾ ਮੈਂ ਸਾਰੇ ਲੱਡੂ ਜਿਹੜੇ ਆ ਉਹ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਰਹੀ ਹਾਂ। ਤੁਸੀਂ ਚਾਹੋ ਤਾਂ ਇਹਦੇ ਉੱਪਰ ਖਸਖਸ ਦੀ ਕੋਟਿੰਗ ਵੀ ਕਰ ਸਕਦੇ ਹੋ ਜਾਂ ਫਿਰ ਨਾਰੀਅਲ ਦੇ ਬੁਰਾਦੇ ਦੀ ਕੋਟਿੰਗ ਕਰ ਲਓ। ਬਹੁਤ ਹੀ ਡਿਲੀਸ਼ੀਅਸ ਤੇ ਇੱਕ ਯਮੀ ਲੁੱਕ ਜਿਹੜੀ ਆ ਜਾਏਗੀ। ਤੁਸੀਂ ਇਹਨਾਂ ਲੱਡੂਆਂ ਨੂੰ ਚਾਹ ਦੇ ਨਾਲ ਬਿਸਕੁਟਾਂ ਦੀ ਜਗ੍ਹਾ ਤੇ ਇੰਜੋਏ ਕਰ ਸਕਦੇ ਹੋ। ਘਰ ਦੇ ਵਿੱਚ ਮਹਿਮਾਨ ਆਉਣ ਤਾਂ ਉਹਨਾਂ ਦੇ ਸਾਹਮਣੇ ਤੁਸੀਂ ਇਹ ਲੱਡੂ ਸਰਵ ਕਰਿਓ, ਉਹ ਬਿਲਕੁਲ ਗੈਸ ਨਹੀਂ ਕਰ ਪਾਉਣਗੇ ਕਿ ਇਹ ਕਣਕ ਦੇ ਆਟੇ ਦੇ ਆ ਤੇ ਘਰੇ ਬਣਾਏ ਹੋਏ ਲੱਡੂ ਆ। ਤੇ ਹੁਣ ਮੈਂ ਤੁਹਾਨੂੰ ਨਾ ਇਸ ਲੱਡੂ ਨੂੰ ਤੋੜ ਕੇ ਵੀ ਦਿਖਾ ਦਿੰਦੀ ਹਾਂ ਕਿ ਅੰਦਰੋਂ ਇਹਦਾ ਟੈਕਸਚਰ ਜਿਹੜਾ ਹੈ ਉਹ ਕਿਵੇਂ ਦਾ, ਕਿਉਂਕਿ ਅਸੀਂ ਇਹਨੂੰ ਬਹੁਤ ਘੱਟ ਘਿਓ ਦੇ ਵਿੱਚ ਬਣਾਇਆ ਵਾ ਤੇ ਇਹ ਨਾ ਤਾਂ ਬਹੁਤ ਹੀ ਜ਼ਿਆਦਾ ਸੌਫਟ ਹੈ, ਨਾ ਹੀ ਬਹੁਤ ਜ਼ਿਆਦਾ ਡਰਾਈ ਆ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਤੋੜਦੇ ਆ ਨਾ, ਤਾਂ ਬਹੁਤ ਹੀ ਵਧੀਆ ਇਹਦਾ ਜਿਹੜਾ ਟੈਕਸਚਰ ਆ ਉਹ ਸਾਡੇ ਸਾਹਮਣੇ ਆਉਂਦਾ। ਤੁਸੀਂ ਦੇਖ ਸਕਦੇ ਹੋ ਨਾ, ਖਾਣ ਨੂੰ ਮਨ ਕਰਿਆ ਹੈ ਨਾ। ਤੇ ਇਹਨਾਂ ਨੂੰ ਬਣਾ ਕੇ ਤੁਸੀਂ ਘਰ ਦੇ ਵਿੱਚ ਰੱਖ ਸਕਦੇ ਹੋ 15 ਦਿਨ ਦੇ ਲਈ ਆਰਾਮ ਦੇ ਨਾਲ, ਤੇ ਬਹੁਤ ਹੀ ਵਧੀਆ ਫਲੇਵਰ ਵੀ ਆਉਂਦਾ ਵਾ। ਬਹੁਤ ਹੀ ਸਾਫ਼ ਸੁਥਰੇ ਤਰੀਕੇ ਨਾਲ ਬਣਿਆ ਤੇ ਫੈਸਟਿਵ ਸੀਜ਼ਨ ਤੇ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.